ਹਿੰਦ- ਪਾਕ ਸਰਹੱਦ ਤੇ ਵੱਡੀ ਕਾਰਵਾਈ, ਬੀਐਸਐਫ ਅਤੇ ਪੰਜਾਬ ਪੁਲਿਸ ਦੇ ਸਾਂਝੇ ਆਪਰੇਸ਼ਨ ਦੌਰਾਨ 7 ਕਿਲੋ 677 ਗ੍ਰਾਮ ਹੈਰੋਇਨ ਕੀਤੀ ਬਰਾਮਦ। ਪਾਕਿਸਤਾਨ ਵੱਲੋਂ ਭਾਰਤ ਵਿੱਚ ਹੈਰੋਇਨ ਭੇਜਣ ਦੇ ਵੱਖ-ਵੱਖ ਤਰੀਕੇ ਅਪਣਾਏ ਜਾ ਰਹੇ ਹਨ, ਪਰ ਭਾਰਤੀ ਸੁਰੱਖਿਆ ਏਜੰਸੀਆਂ ਉਨ੍ਹਾਂ ਦੀਆਂ ਸਾਜ਼ਿਸ਼ਾਂ ਨੂੰ ਨਾਕਾਮ ਕਰਨ ਵਿੱਚ ਕਾਮਯਾਬ ਰਹੀਆਂ ਹਨ। ਹਾਲ ਹੀ ਇਸ ਵਿੱਚ ਪੰਜਾਬ ਪੁਲਿਸ ਅਤੇ ਬੀਐਸਐਫ ਬਾਰਡਰ ਸਿਕਿਉਰਿਟੀ ਫੋਰਸ ਵੱਲੋਂ ਹਿੰਦ- ਪਾਕ ਸਰਹੱਦ ਤੇ ਸਾਂਝੇ ਤੌਰ ਤੇ ਚਲਾਏ ਗਏ ਇੱਕ ਆਪਰੇਸ਼ਨ ਦੌਰਾਨ 7 ਕਿਲੋ 677 ਗ੍ਰਾਮ ਹੈਰੋਇਨ ਕੀਤੀ ਬਰਾਮਦ। ਇਹ ਕਾਰਵਾਈ ਫਿਰੋਜ਼ਪੁਰ ਜ਼ਿਲ੍ਹੇ ਦੇ ਸਰਹੱਦੀ ਪਿੰਡ ਟੇਂਡੀਵਾਲਾ, ਜੋ ਕਿ ਦਰਿਆ ਦੇ ਨਾਲ ਸਥਿਤ ਹੈ, ਇਸ ਗੁਪਤ ਸੂਚਨਾ ਦੇ ਆਧਾਰ ਤੇ ਅੰਜਾਮ ਦਿੱਤਾ ਗਿਆ। ਜਾਣਕਾਰੀ ਮਿਲੀ ਸੀ ਕਿ ਪਾਕਿਸਤਾਨ ਵੱਲੋਂ ਨਸ਼ਾ ਭੇਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਨੂੰ ਬੀਐਸਐਫ ਅਤੇ ਪੰਜਾਬ ਪੁਲਿਸ ਨੇ ਤੁਰੰਤ ਕਾਰਵਾਈ ਦੀ ਸੂਚਨਾ ਦੇ ਆਧਾਰ ਤੇ ਰੋਕ ਲਿਆ। ਉਹਨਾਂ ਦੱਸਿਆ ਕਿ ਜਾਣਕਾਰੀ ਅਨੁਸਾਰ ਸਤਲੁਜ ਦਰਿਆ ਦੇ ਕੋਲੋਂ ਇੱਕ ਪੈਕਟ ਬਰਾਮਦ ਹੋਇਆ, ਜਿਸ ਨੂੰ ਖੋਲ੍ਹ ਕੇ ਦੇਖਿਆ ਗਿਆ ਤਾਂ ਉਸ ਵਿੱਚੋਂ 15 ਪੈਕਟ ਹੈਰੋਇਨ ਦੇ ਬਰਾਮਦ ਹੋਏ, ਜਿਸ ਦਾ ਕੁੱਲ ਵਜ਼ਨ 7 ਕਿਲੋ 677 ਗ੍ਰਾਮ ਸੀ। ਸਾਂਝੇ ਸਹਿਯੋਗ ਨਾਲ ਚਲਾਏ ਗਏ ਇਹ ਆਪਰੇਸ਼ਨ ਵਿੱਚ ਇੱਕ ਵੱਡੀ ਸਫਲਤਾ ਵਜੋਂ ਵੇਖਿਆ ਜਾ ਰਿਹਾ ਹੈ, ਕਿਉਂਕਿ ਇਸ ਰਾਹੀਂ ਨਸ਼ਾ ਤਸਕਰਾਂ ਨੂੰ ਭਾਰੀ ਝਟਕਾ ਲੱਗਿਆ ਹੈ। ਹੈਰੋਇਨ ਦੀ ਬਰਾਮਦਗੀ ਨਾਲ ਸਾਫ਼ ਹੋ ਗਿਆ ਹੈ ਕਿ ਪਾਕਿਸਤਾਨ ਵੱਲੋਂ ਨਸ਼ਾ ਵੇਚਣ ਲਈ ਨਵੇਂ-ਨਵੇਂ ਹੱਥਕੰਡੇ ਅਤੇ ਨਵੇਂ-ਨਵੇਂ ਤਰੀਕੇ ਅਪਣਾਏ ਜਾ ਰਹੇ ਹਨ, ਜਿਨ੍ਹਾਂ ਤੇ ਭਾਰਤੀ ਸੁਰੱਖਿਆ ਏਜੰਸੀਆਂ ਦੀ ਪੂਰੀ ਨਜ਼ਰ ਹੈ। ਇਸ ਸਬੰਧੀ ਬੀਐਸਐਫ ਪੁਲਿਸ ਨੇ ਸਾਂਝਾ ਬਿਆਨ ਜਾਰੀ ਕਰਦਿਆਂ ਕਿਹਾ, ਪਾਕਿਸਤਾਨ ਵੱਲੋਂ ਨਸ਼ਾ ਭੇਜਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਹਨ। ਪੰਜਾਬ ਪੁਲਿਸ ਵੱਲੋਂ ਇਸ ਮਾਮਲੇ ਸਬੰਧੀ ਹੋਰ ਵੀ ਜਾਂਚ ਜਾਰੀ ਹੈ, ਤਾਂ ਜੋ ਪਤਾ ਲਗਾਇਆ ਜਾ ਸਕੇ ਇਹ ਹੈਰੋਇਨ ਕਿਸ ਤਰੀਕੇ ਨਾਲ ਭਾਰਤ ਵਿੱਚ ਪਹੁੰਚਾਈ ਜਾ ਰਹੀ ਹੈ ਅਤੇ ਇਸ ਦੇ ਨਾਲ ਕਿੰਨਾਂ ਲੋਕਾਂ ਦਾ ਸਿੱਧਾ ਤੌਰ ਤੇ ਸਬੰਧ ਹੋ ਸਕਦਾ ਹੈ।
ਔਰ ਕਿੱਥੋਂ ਆਈ ਹੈਗੀ ਸੀ ਔਰ ਕਿੰਨੇ ਮਾਮਲੇ ਜਿਹੜੇ ਆ ਹੈਗੇ ਜੀ ਸਰ?
ਸਾਡੇ ਜੀ ਵੱਖ-ਵੱਖ ਮਾਮਲਿਆਂ ਸੰਬੰਧੀ ਜਿਹੜਾ ਮੈਂ ਤੁਹਾਨੂੰ ਜਾਣਕਾਰੀ ਦੇ ਦਿੰਦਾ, ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜੀ ਲਗਾਤਾਰ ਜਿਹੜੀ ਫਿਰੋਜ਼ਪੁਰ ਪੁਲਿਸ ਨੂੰ ਕਾਮਯਾਬੀ ਮਿਲ ਰਹੀ ਆ, ਜਿਹਦੇ ਵਿੱਚ ਸਾਡੇ ਸੀਆਈਏ, ਸਾਡੇ ਵੱਖ-ਵੱਖ ਥਾਣੇ, ਸਾਡੇ ਸਬ ਡਿਵੀਜ਼ਨ ਸਿਟੀ ਐਂਡ ਸਦਰ, ਜਿਹੜੇ ਸਬ ਡਿਵੀਜ਼ਨ ਰੂਰਲ ਤੇ ਸਿਟੀ ਆ, ਉਹਨਾਂ ਵੱਲੋਂ ਤੇ ਖਾਸ ਕਰਕੇ ਜਿਹੜੀ ਸਾਡੀ ਬੀਐਸਐਫ ਦੇ ਨਾਲ ਸਾਡਾ ਜਿਹੜਾ ਤਾਲਮੇਲ ਹੈ, ਉਹ ਬਹੁਤ ਵਧੀਆ ਹੈ। ਬੀਐਸਐਫ ਤੇ ਪੰਜਾਬ ਪੁਲਿਸ ਡਿਸਟ੍ਰਿਕਟ ਫਿਰੋਜ਼ਪੁਰ ਵੱਲੋਂ ਜਿਹੜਾ ਆਹ ਇਮੀਡੀਏਟ ਜਿਹੜਾ ਅੱਜ ਦੀ ਆਹ ਰਿਕਵਰੀ ਤੁਹਾਡੇ ਸਾਹਮਣੇ ਆ, ਇਹ 15 ਪੈਕੇਟ ਜਿਨ੍ਹਾਂ ਦੀ ਕੁੱਲ weight ਆਉਂਦਾ 7 ਕਿਲੋ 677 ਗ੍ਰਾਮ, ਇਹ ਰਿਕਵਰ ਕੀਤਾ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਆ। ਇਹ ਸਾਡਾ ਬੀਐਸਐਫ ਦਾ ਤੇ ਸਾਡਾ ਪੰਜਾਬ ਪੁਲਿਸ ਡਿਸਟ੍ਰਿਕਟ ਫਿਰੋਜ਼ਪੁਰ ਦਾ ਸਾਂਝਾ ਆਪਰੇਸ਼ਨ। ਇਹਦੇ ਵਿੱਚ ਸਾਨੂੰ ਕੁਝ ਲੀਡਸ ਮਿਲੀਆਂ, ਜਿਹੜੇ ਬੰਦੇ ਇਹਦੇ ਚ ਇਨਵੋਲਵਡ ਹੈ ਉਹਨਾਂ ਨੂੰ ਅਸੀਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਐਵੇਂ ਹੀ ਇੱਕ ਜਿਹੜਾ ਸਾਡਾ ਸਾਂਝਾ ਆਪਰੇਸ਼ਨ ਬੀਐਸਐਫ ਦੇ ਨਾਲ, ਜਿਸ ਦੇ ਵਿੱਚ ਡਰੋਨ ਤੇ 1 ਕਿਲੋ 407 ਗ੍ਰਾਮ ਹੈਰੋਇਨ ਸਾਨੂੰ ਬਰਾਮਦ ਹੋਈ ਹੈ। ਇਹਦੇ ਵਿੱਚ ਅਸੀਂ ਜਸਵਿੰਦਰ ਸਿੰਘ ਸਨ of Sukhwinder Singh, Fattewala ਉਰਫ ਜੱਲੋਕੇ, ਉਹਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ ਤੇ ਇਹਦੇ ਵਿੱਚ ਹੋਰ ਵੀ ਸਾਡੀ ਪੁੱਛਗਿੱਛ ਚੱਲ ਰਹੀ ਹੈ। ਜੇ ਕੋਈ ਚੀਜ਼ ਹੋਰ ਨਿਕਲੀ ਆ ਤੇ ਉਹ ਅਗਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇਵੇਂ ਹੀ ਇੱਕ ਸਾਡੇ ਸੀਆਈਏ ਵੱਲੋਂ 509 ਗ੍ਰਾਮ ਹੈਰੋਇਨ ਰਿਕਵਰ ਕਰਦੇ ਹੋਏ ਦੋ ਦੋਸ਼ੀ ਗ੍ਰਿਫਤਾਰ ਕੀਤੇ, ਕ੍ਰਿਸ਼ਨ ਉਰਫ ਲਾਲਾ ਤੇ ਵਰਿੰਦਰ ਸਿੰਘ, ਉਮਰ ਕਰੀਬ 29 ਸਾਲ, ਪੁੱਤਰ ਹਰਜਿੰਦਰ ਸਿੰਘ। ਇਹ ਦੋਨੇ ਖਾਲਸਾ ਕਲੋਨੀ, ਦੁਲਚੀ ਕੇ ਰੋਡ, ਫਿਰੋਜ਼ਪੁਰ ਰਹਿਣ ਵਾਲੇ। ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਪਾਸੋਂ 509 ਗ੍ਰਾਮ ਹੈਰੋਇਨ, ਦੋ ਮੋਬਾਈਲ ਫੋਨ, ਇੱਕ ਕੰਪਿਊਟਰਾਈਜ਼ਡ ਕੰਡਾ ਤੇ ਇੱਕ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਇਆ। ਤੇ ਇਵੇਂ ਹੀ ਸਾਡੇ ਐਸਐਚਓ ਤਲਵੰਡੀ ਵੱਲੋਂ ਡੀਐਸਪੀ ਆਰ ਦੀ ਸੁਪਰਵਿਜ਼ਨ 'ਚ ਇਹਨਾਂ ਨੇ ਮੁਕੱਦਮਾ ਨੰਬਰ 49 ਦਰਜ ਕਰਕੇ ਇਹ 2 ਕਿਲੋ ਅਫੀਮ, ਇੱਕ ਆਈਫੋਨ, ਇੱਕ ਕਾਰ ਸਵਿਫਟ ਇਹ ਬਰਾਮਦ ਕੀਤੀ ਹੈ ਜੀ। ਤੇ ਸਾਡੇ 103 ਨੰਬਰ ਮੁਕੱਦਮਾ ਥਾਣਾ ਕੈਂਟ ਦੇ ਵਿੱਚ ਡੀਐਸਪੀ ਸਿਟੀ ਸਾਹਿਬ ਦੀ ਸੁਪਰਵਿਜ਼ਨ ਚ ਐਸਐਚਓ ਕੈਂਟ ਵੱਲੋਂ ਇੱਕ ਬੰਦਾ ਗ੍ਰਿਫਤਾਰ ਕਰਕੇ, ਜੋ ਹਰਸ਼ ਹੈ ਪੁੱਤਰ ਰਾਜਕੁਮਾਰ, ਇਸ ਨੂੰ ਗ੍ਰਿਫਤਾਰ ਕਰਕੇ ਇਸ ਤੋਂ ਇੱਕ ਦੇਸੀ 9 mm ਪਿਸਟਲ ਬਰਾਮਦ ਕੀਤਾ।
ਸਰ, ਟੋਟਲ ਜਿਹੜੀ ਰਿਕਵਰੀ ਕੀ ਹੋਈ ਹੈ ਸਰ? ਟੋਟਲ ਰਿਕਵਰੀ ਕੀ ਹੋਈ ਹੈ?
ਆ ਜਿਹੜੀ ਹੁਣ ਆ ਤੁਹਾਡੇ ਨਾਲ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਆਪਾਂ ਚਾਰ ਕੇਸਿਸ ਦਾ ਕਰ ਰਹੇ ਹਾਂ, ਇਹਦੇ ਵਿੱਚ 9 kilo 553 gram, 593 gram heroin, 2 kilo ਅਫੀਮ, ਇੱਕ ਡਰੋਨ ਤੇ ਦੋ ਰਿਮੋਟ ਡਰੋਨ ਦੇ ਨਾਲ ਤੇ ਤਿੰਨ ਮੋਬਾਈਲ ਫੋਨ, ਇੱਕ ਕੰਪਿਊਟਰਾਈਜ਼ਡ ਕੰਡਾ, ਇੱਕ ਮੋਟਰਸਾਈਕਲ ਤੇ ਇੱਕ ਸਵਿਫਟ ਕਾਰ ਬਰਾਮਦ ਹੋਇਆ।
ਸਰ, ਜਿਹੜੀ ਹੈਰੋਇਨ ਜਿਹੜੀ ਇਹ ਕਿੱਧਰੋਂ ਆਈ ਹੈਗੀ ਸੀਗੀ, ਜਿਹੜੀ 15 ਪੈਕੇਟ ਜਿਹੜੇ ਆ ਬਰਾਮਦ ਕੀਤੇ ਹੈਗੇ ਆ?
ਇਹ ਜੀ ਜਿਹੜਾ ਹੁਣ ਤੱਕ ਜਿਹੜੀ ਬੀਐਸਐਫ ਦੀ ਟੀਮ ਵੀ ਉੱਥੇ ਹੀ ਸੀ, ਜਦੋਂ ਸਾਨੂੰ ਇਮੀਡੀਏਟਲੀ ਦੱਸਿਆ ਗਿਆ ਵੀ ਇੱਕ ਡਰੋਨ ਮੂਵਮੈਂਟ ਹੈ, ਅਸੀਂ ਵੀ ਉੱਥੇ ਪਹੁੰਚੇ ਤੇ ਬੀਐਸਐਫ ਦੀ ਟੀਮ ਵੱਲੋਂ ਵੀ ਦੱਸਿਆ ਗਿਆ ਵੀ ਉੱਥੇ ਡਰੋਨ ਰਾਹੀਂ ਇਹਦੀ ਮੂਵਮੈਂਟ ਹੋਈ ਸੀ ਤੇ ਕੁਝ ਬੰਦੇ ਜਿਹੜੇ ਇਹਨਾਂ ਨੂੰ ਦੂਰ ਦਿਖਾਈ ਵੀ ਦਿੱਤੇ ਤੇ ਉਹ ਹਨੇਰੇ ਦਾ ਫਾਇਦਾ ਉਠਾ ਕੇ ਉੱਥੋਂ ਭੱਜ ਗਏ। ਸਾਨੂੰ ਕੁਝ ਲੀਡਸ ਮਿਲੀਆਂ ਜਿਨ੍ਹਾਂ ਨੂੰ ਅਸੀਂ ਉਹਨਾਂ ਨੂੰ ਕਰ ਰਹੇ ਹਾਂ ਤੇ ਜਲਦ ਉਹਨਾਂ ਨੂੰ ਫੜ ਲਾਂਗੇ।
ਸਰ,
ਉਮਰ ਕਿੰਨੀ ਕੁ ਹੈਗੀ ਹੈ ਜੀ ਇਹਨਾਂ ਦੀ?
17 ਸਾਲ ਦਾ ਮੁੰਡਾ ਇੱਕ ਜਿਹੜਾ ਤੁਸੀਂ ਦੱਸਿਆ ਜੀ, ਛੋਟੇ ਨੌਜਵਾਨ।
ਹਾਂਜੀ, ਉਸ ਤੋਂ ਪਿਸਟਲ ਮਿਲਿਆ।